ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਮੈਂ ਇੱਕ ਮੁੱਦੇ ਨੂੰ ਲੈ ਕੇ ਆਈ ਹਾਂ ਜਿਹੜਾ ਕਿ ਬੜਾ ਹੀ ਭਖਿਆ ਹੋਇਆ ਹੈ ਹਿੰਦੂ ਸਮਾਜ ਦੇ ਵਿੱਚ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਹਰਿਆਣੇ ਦੇ ਵਿੱਚ ਰਾਮਲੀਲਾ ਹੋ ਰਹੀ ਆ। ਉੱਥੋਂ ਦੀ ਇੱਕ ਸੰਸਥਾ ਹੈਗੀ ਜੜ ਸੇ ਜੁੜੋ। ਜੜ ਸੇ ਜੁੜੋ ਦੁਆਰਾ, ਇੱਕ ਸੰਸਥਾ ਦੇ ਦੁਆਰਾ ਉੱਥੇ ਰਾਮਲੀਲਾ ਕੀਤੀ ਜਾ ਰਹੀ ਹੈ। ਰਾਮਲੀਲਾ ਜਿਹੜੀ ਹੈਗੀ ਕਿ ਉਹ ਮਹਿਲਾਵਾਂ ਹੀ ਕਰਦੀਆਂ ਨੇ। ਸਾਰੇ ਹੀ ਕਿਰਦਾਰ ਮਤਲਬ ਕਿ ਉੱਥੋਂ ਦੀ ਮਹਿਲਾਵਾਂ ਹੀ ਨਿਭਾਉਂਦੀਆਂ ਨੇ। ਅਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੀ ਹਨੂੰਮਾਨ ਜੀ ਬਾਲ ਰੂਪ ਤੋਂ ਬ੍ਰਹਮਚਾਰਿਆ ਦਾ ਪਾਲਣ ਉਹਨਾਂ ਨੇ ਕੀਤਾ ਹੈਗਾ। ਸ਼੍ਰੀ ਪਰਸ਼ੂਰਾਮ ਜੀ, ਸ਼੍ਰੀ ਬਾਲਮੀਕ ਜੀ, ਇਹ ਸਾਰੇ ਹੀ ਪਾਤਰ ਪਵਿੱਤਰ ਰਹੇ ਨੇ। ਸੋ ਉਹ ਇਹਨਾਂ ਦਾ ਕਿਰਦਾਰ ਨਿਭਾ ਰਹੀਆਂ ਨੇ, ਜਿੱਥੇ ਕਿ ਇਹ ਗੱਲ ਗਲਤ ਮੰਨੀ ਜਾ ਰਹੀ ਹੈ। ਸਾਰੇ ਹੀ ਹਿੰਦੂ ਸਮਾਜ ਨੂੰ ਇਸ ਦੇ ਨਾਲ ਠੇਸ ਪਹੁੰਚ ਰਹੀ ਹੈ। ਅਤੇ ਸੋ ਜੇ ਉੱਥੋਂ ਦੀਆਂ ਮਹਿਲਾਵਾਂ ਨੂੰ ਕੋਈ ਵੀ ਮੰਡਲ ਦੁਆਰਾ ਸਮਝਾਇਆ ਜਾਂਦਾ ਜਾਂ ਉਹਨਾਂ ਨੂੰ ਕੋਈ ਗੱਲ ਕੀਤੀ ਜਾਂਦੀ, ਤਾਂ ਉਹ ਕਹਿ ਦਿੰਦੀਆਂ ਕਿ ਹਰਿਆਣੇ ਦੇ ਵਿੱਚ ਸਾਡੀ ਸਰਕਾਰ ਆ, ਸਾਡਾ ਰਾਜ ਆ, ਜੋ ਵੀ ਕਰਨਾ ਚਾਹੁੰਦੇ ਤੁਸੀਂ ਕਰ ਸਕਦੇ ਹੋ। ਸੋ ਜੀ ਇਹ ਮੁੱਦਾ ਐਡਾ ਭਖਿਆ ਹੋਇਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਇਹਦੇ ਲਈ ਕਿੰਨੇ ਕਿੰਨੇ ਮੰਡਲ ਔਰ ਕਿੰਨੇ ਕਿੰਨੇ ਸੰਸਥਾਵਾਂ ਜਿਹੜੀਆਂ ਹਿੰਦੂ ਧਰਮ ਦੀਆਂ ਨੇ ਇਸ ਚੀਜ਼ ਨੂੰ ਲੱਗੀਆਂ ਹੋਈਆਂ ਨੇ। ਸੋ ਕੱਲ੍ਹ ਇੱਕ ਮੈਂ ਵੀਡੀਓ ਪਾਈ ਸੀਗੀ ਇਸ ਮੁੱਦੇ 'ਤੇ, ਜਿਹੜਾ ਕਿ ਉੱਥੋਂ ਦੇ ਮੰਤਰੀ ਨਾਇਬ ਸੋਨੀ ਜੀ ਨੇ, ਮੁੱਖ ਮੰਤਰੀ ਨਾਇਬ ਸੋਨੀ ਜੀ, ਉਹਨਾਂ ਦੇ OSD ਨੂੰ ਉਹ ਵੀਡੀਓ ਭੇਜੀ ਗਈ ਸੀ। ਖੈਰ, ਉਹ ਵੀਡੀਓ ਦਾ ਅਸਰ ਵੀ ਹੋ ਚੁੱਕਿਆ। ਉਹਨਾਂ ਨੇ ਕਿਹਾ ਕਿ ਜਿਹੜੇ ਸ਼੍ਰੀ ਹਨੂੰਮਾਨ ਜੀ, ਸ਼੍ਰੀ ਬਾਲਮੀਕ ਜੀ, ਸ਼੍ਰੀ ਪਰਸ਼ੂਰਾਮ ਜੀ ਦਾ ਕਿਰਦਾਰ ਹੈ, ਇਹ ਬੰਦੇ ਨਿਭਾਉਣਗੇ। ਤੁਹਾਨੂੰ ਮੈਂ ਇੱਥੇ ਇਹ ਦੱਸਣਾ ਚਾਹੁੰਦੀ ਹਾਂ, ਅਗਰ ਇਹ ਚੀਜ਼ਾਂ ਇੱਦਾਂ ਮਤਲਬ ਹੋ ਰਹੀਆਂ ਨੇ BJP ਦੀ ਸਰਕਾਰ ਕਰਕੇ, ਅਤੇ ਅੱਗੇ ਜੇ ਮੰਨ ਕੇ ਚੱਲੋ ਜੇ ਪੰਜਾਬ ਦੇ ਵਿੱਚ BJP ਦੀ ਸਰਕਾਰ ਆਉਂਦੀ ਆ, ਅਤੇ ਫਿਰ ਉਹ ਦਿਨ ਦੂਰ ਨਹੀਂ ਹੈ ਅਤੇ ਜਦੋਂ ਹਿੰਦੂ ਧਰਮ ਦੀ ਬੇਅਦਬੀ ਹੋਣੀ ਸ਼ੁਰੂ ਹੋ ਜੂਗੀ, ਅਤੇ ਜੋ ਕਿ ਹਰਿਆਣਾ ਦੇ ਵਿੱਚ ਹੋ ਚੁੱਕੀ ਹੈ। ਅਸੀਂ BJP ਦੀ ਸਰਕਾਰ ਨੂੰ ਮਤਲਬ ਹਿੰਦੂਆਂ ਦੀ ਬਹੁਤ ਵੱਡੀ ਪਾਰਟੀ ਮੰਨਦੇ ਹਾਂ। ਜਿੰਨੇ ਵੀ ਹਿੰਦੂ ਸਮਾਜ ਦੇ ਨਾਲ ਸਾਡੇ ਭਾਈਚਾਰਾ ਜਾਂ ਭਾਈ ਨੇ ਜਾਂ ਸਾਡੇ ਮੰਡਲ ਨੇ, ਪੂਰਨ ਜ਼ੋਰ ਨਾਲ ਇਸ ਪਾਰਟੀ ਦਾ ਵਿਰੋਧ ਕਰਨਾ ਚਾਹੀਦਾ, ਕਿਉਂਕਿ ਜਿੰਨੇ ਵੀ ਉੱਥੋਂ ਦੇ ਲੀਡਰ ਨੇ, ਜਿਹੜੇ ਕਿ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਅਰੁਣ ਜੀ ਉੱਥੋਂ ਦੇ ਚੰਡੀਗੜ੍ਹ ਦੇ ਪ੍ਰਧਾਨ ਰਹਿ ਚੁੱਕੇ ਨੇ, ਉਹਨਾਂ ਦੇ ਸਾਲੇ ਜਿਹੜੇ ਸੰਜੀਵ ਸੂਦ ਜੀ ਨੇ ਅਤੇ ਉਹ ਉਹਨਾਂ ਦੇ ਪਾਰਟਨਰ ਨੇ। ਕੱਲ੍ਹ ਦੀ ਕਾਨਫਰੰਸ ਦੇ ਵਿੱਚ ਉਹਨਾਂ ਨੂੰ ਵੀ ਦੇਖਿਆ ਗਿਆ ਸੀ, ਜਾਣੀ ਕਿ ਪਰਸੋਂ ਦੀ ਕਾਨਫਰੰਸ ਦੇ ਵਿੱਚ ਉਹਨਾਂ ਨੂੰ ਨਾਲ ਦੇਖਿਆ ਗਿਆ ਸੀ। ਔਰ ਮੈਂ ਤੁਹਾਨੂੰ ਦੱਸ ਦਿੰਦੀ ਕਿ ਉੱਥੇ ਇਹ ਜਿੰਨੇ ਵੀ ਰਾਜਾਂ ਦੇ ਲੀਡਰ ਨੇ, ਸਾਰੇ ਉੱਥੇ ਚੀਫ ਗੈਸਟ ਬਣ ਕੇ ਜਾਂਦੇ ਨੇ। ਜਿਹੜੇ ਮੁੱਖ ਮੰਤਰੀ ਨਾਇਬ ਸੈਣੀ ਜੀ ਨੇ, ਉਹ ਖੁਦ ਉੱਥੇ ਚੀਫ ਗੈਸਟ ਬਣ ਕੇ ਜਾਂਦੇ ਨੇ। ਹੁਣ ਤੁਸੀਂ ਇਹ ਦੇਖੋ, ਜਿਹੜੇ ਕਿ ਹਿੰਦੂ ਧਰਮ ਦੀ ਐਡੀ ਵੱਡੀ ਪਾਰਟੀ ਆ ਔਰ ਉਹ ਉੱਥੇ ਕਿਰਦਾਰ ਮਹਿਲਾਵਾਂ ਨਿਭਾ ਰਹੀਆਂ ਨੇ, ਉਹ ਕਿਵੇਂ ਲੱਗਦਾ ਹੋਊਗਾ ਜਦੋਂ ਕਿ ਉੱਥੇ ਇੱਕ ਲੇਡੀਜ਼ ਬਜਰੰਗ ਬਲੀ ਜੀ ਦਾ ਰੂਪ ਲੈ ਕੇ, ਸਰੂਪ ਲੈ ਕੇ ਅੱਗੇ ਆਉਂਦੀ ਹੋਊ ਤੇ ਇਹ ਉੱਥੇ ਤਾੜੀਆਂ ਮਾਰਦੇ ਨੇ ਬਹਿ ਕੇ, ਤੇ ਇਹ ਬਹੁਤ ਹੀ ਗਲਤ ਗੱਲ ਆ। ਸੋ ਨਹੀਂ ਕਿਸੇ ਨੂੰ ਵੀ ਇਹ ਚੀਜ਼ ਪਸੰਦ ਆ। ਤੇ ਸੋ ਇਸ ਗੱਲ ਤੇ ਉਹਨਾਂ ਨੇ ਇਹ ਤਾਂ ਮੰਨਿਆ ਹੈ ਕਿ ਅਸੀਂ ਇਸ ਚੀਜ਼ ਨੂੰ ਰੋਕਾਂਗੇ। ਤੇ ਸਾਡੀਆਂ ਜਿਹੜੀਆਂ 40 ਸ਼ਿਵ ਸੈਨਾ ਨੇ, 40 ਸ਼ਿਵ ਸੈਨਾ ਦੇ ਜਾਂ ਵਿੰਗ ਨੇ ਅਲੱਗ-ਅਲੱਗ, ਉਹਨਾਂ ਵਿੱਚੋਂ ਸਾਡੇ ਕੁਝ ਸ਼ਿਵ ਸੈਨਾ ਨੇ ਉਹਦੇ ਵਿੱਚ ਉੱਥੇ ਧਰਨਾ ਲਾ ਰੱਖਿਆ, OSD ਦੇ ਆਫਿਸ ਦੇ ਸਾਹਮਣੇ ਧਰਨਾ ਲੱਗਿਆ ਹੋਇਆ ਹੈ। ਸੋ ਜਦੋਂ ਆਊਗੀ, ਕੱਲ੍ਹ ਹੀ ਪਰਸੋਂ ਹੀ ਪਾਈ ਆਪਾਂ ਵੀਡੀਓ, ਤੇ ਜਦੋਂ ਆਊਗੀ ਤਾਂ ਉਦੋਂ ਆਪਾਂ ਇਹ ਚੀਜ਼ ਨੂੰ ਦੇਖਾਂਗੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ BJP ਸਰਕਾਰ ਜਿਹੜੀ ਹੈਗੀ ਆ, ਉਹਨਾਂ ਦੇ ਜਿਹੜੇ ਮੰਤਰੀ ਨੇ, ਮੁੱਖ ਮੰਤਰੀ ਨੇ ਜਾਂ ਹੋਰ ਮੰਤਰੀ ਨੇ, ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਇਹ ਚੀਜ਼ ਦੀ ਸ਼ਰਮ ਆਉਣੀ ਚਾਹੀਦੀ ਹੈ ਕਿ ਐਡੀ ਵੱਡੀ ਹਿੰਦੂ ਪਾਰਟੀ ਹੈ ਜਿਹੜੀ ਕਿ ਅਸੀਂ ਉੱਥੇ ਮਹਿਲਾਵਾਂ ਨੂੰ ਦੇਖਣ ਜਾਂਦੇ ਹਾਂ, ਉਸ ਰੂਪ ਦੇ ਵਿੱਚ ਸਰੂਪ ਬਣਾਇਆ ਉਹਨਾਂ ਨੇ ਭਗਵਾਨ ਦਾ। ਤੇ ਪਿੱਛੇ ਇੰਨੀਆਂ ਸਰਕਾਰਾਂ ਆਈਆਂ, ਪਰ ਇੱਦਾਂ ਦਾ ਕਦੇ ਵੀ ਹਿੰਦੂ ਧਰਮ ਦੀ ਬੇਅਦਬੀ ਨਹੀਂ ਹੋਈ, ਜਿਹੜੀ ਕਿ ਹੁਣ ਹਰਿਆਣਾ ਦੇ ਵਿੱਚ BJP ਸਰਕਾਰ ਦੇ ਆਉਣ ਦੇ ਨਾਲ ਹੋ ਰਹੀ ਆ। ਔਰ ਤਾਂ ਅੱਗੇ ਅਗਰ ਪੰਜਾਬ ਦੇ ਵਿੱਚ ਇਹ ਸਰਕਾਰ ਆਉਂਦੀ ਆ ਤੇ ਫਿਰ ਇਹ ਮਤਲਬ ਕਿ ਇਹ ਵੀ ਹੋ ਸਕਦਾ ਇੱਥੇ ਵੀ ਕੋਈ ਉਹ ਦਿਨ ਦੂਰ ਨਹੀਂ ਜਦੋਂ ਸਾਡੇ ਧਰਮ ਦੀ ਬੇਅਦਬੀ ਆਊਗੀ। ਚਲੋ, ਇਹ ਗੱਲ ਤਾਂ ਉਹਨਾਂ ਨੇ ਕਹੀ ਹੈ ਕਿ ਅਸੀਂ ਕਰ ਦਿੰਦੇ ਹਾਂ। ਇੱਕ ਮੈਂ ਤੁਹਾਨੂੰ ਹੁਣੇ ਨਾਲ ਕਲਿੱਪ ਲਾਉਣੀ ਆ, ਨਾਲ ਦਿਖਾਉਣੀ ਆ, ਜਿਹੜਾ ਕਿ ਲੁਧਿਆਣੇ ਦਾ ਬੰਟੀ ਬਾਬਾ, ਜਿਹੜਾ ਕਿ ਬੰਟੀ ਬਾਬਾ ਇੱਕ ਜਗ੍ਹਾ ਤੇ ਬੈਠ ਕੇ, ਮਤਲਬ ਕਿ ਇੱਕ ਰਾਜਾ ਵਾਂਗੂ ਦਰਬਾਰ ਸਜਾਇਆ ਹੋਇਆ, ਉੱਥੇ ਬੈਠਾ ਹੋਇਆ ਸ਼੍ਰੀ ਰਾਧਾ ਕ੍ਰਿਸ਼ਨ ਜੀ ਨੂੰ ਬਣਾ ਕੇ, ਨਚਾ ਕੇ ਤੇ ਉਹਨਾਂ ਤੋਂ ਭਿਕਸ਼ਾ ਮੰਗਵਾ ਰਿਹਾ, ਜਾਣੀ ਕਿ ਨੱਚ ਕੇ ਉੱਤੋਂ ਦੀ ਵਾਰ ਕਿਸੇ ਦੇ ਸਿੱਟ ਰਹੇ ਨੇ ਪੈਸੇ। ਸਾਡੀ ਕੀ ਔਕਾਤ ਹੈ ਜੀ, ਅਸੀਂ ਇੱਦਾਂ ਰਾਜੇ ਮਹਾਰਾਜੇ ਬਣ ਕੇ ਬੈਠੀਏ ਤੇ ਭਗਵਾਨ ਸਾਡੇ ਅੱਗੇ ਨੱਚਦੇ ਹੋਣ। ਜਿਹੜਾ ਦੁਨੀਆ ਨੂੰ ਨਚਾਉਂਦਾ, ਅਸੀਂ ਉਹਨੂੰ ਆਪਣੇ ਸਾਹਮਣੇ ਕਿੱਦਾਂ ਨਚਾ ਸਕਦੇ ਹਾਂ? ਸੋ ਉਹਨਾਂ ਬਾਰੇ ਵੀ ਸਾਡੇ ਜਿਹੜੇ ਪ੍ਰਧਾਨ ਸੀ, ਸੋ ਉੱਥੇ ਮੈਂ ਨਹੀਂ ਜਾ ਸਕੀ, ਮੀਟਿੰਗ ਹੋਈ ਸੀ ਪਰਸੋਂ, ਉੱਥੇ ਮੈਂ ਨਹੀਂ ਜਾ ਸਕੀ। ਤੇ ਬੰਟੀ ਬਾਬਾ ਜਿਹੜਾ ਲੁਧਿਆਣੇ ਦਾ ਮਸ਼ਹੂਰ ਹੈ ਕਾਫੀ, ਤੇ ਸਾਈਬਰ ਸੈੱਲ ਵਾਲਿਆਂ ਨੇ 22 ਤਰੀਕ ਨੂੰ ਉਹਨੂੰ ਉੱਥੇ ਬੁਲਾਇਆ, ਉਹਦੀ ਵੀ ਸਾਡੇ ਮੰਡਲ ਨੇ ਪੇਸ਼ੀ ਪਵਾਤੀ ਹੈ। ਸੋ 22 ਤਰੀਕ ਨੂੰ ਉੱਥੇ ਉਹਨਾਂ ਨੇ ਪੇਸ਼ ਹੋਣਾ ਹੈਗਾ। ਸੋ ਸ਼ਰਮ ਦੀ ਗੱਲ ਆ, ਤੁਸੀਂ ਜਿਹੜਾ ਆਪਣੇ ਪੀਰਾਂ ਨੂੰ ਮੰਨਦੇ ਜਾਂ ਕਿਸੇ ਨੂੰ ਮੰਨਦੇ, ਸਾਡੇ ਹਿੰਦੂ ਧਰਮ ਨੂੰ ਵਿੱਚ ਤੁਸੀਂ ਕਿਉਂ ਘੜੀਸਦੇ ਹੋ? ਕਿਉਂ ਸਾਡੇ ਦੇਵੀ ਦੇਵਤਿਆਂ ਨੂੰ ਇਸ ਤਰ੍ਹਾਂ ਤੁਸੀਂ ਨਚਾ ਰਹੇ ਹੋ? ਸੋ ਇਹ ਗੱਲ ਸਾਨੂੰ ਨਹੀਂ ਮਨਜ਼ੂਰ, ਹਿੰਦੂ ਧਰਮ ਦੀ ਬੇਅਦਬੀ ਅਸੀਂ ਨਹੀਂ ਹੋਣ ਦੇਵਾਂਗੇ। ਔਰ ਬੜੀ ਸ਼ਰਮ ਆ ਰਹੀ ਹੈ ਦੇਖ ਕੇ ਕਿ ਭਗਵਾਨ ਕਿੱਦਾਂ ਰਾਧਾ ਜੀ ਨੱਚ ਰਹੇ ਨੇ ਔਰ ਆਪਣੇ ਕ੍ਰਿਸ਼ਨ ਭਗਵਾਨ ਜੀ ਨੱਚ ਰਹੇ ਨੇ ਔਰ ਉਹਨਾਂ ਉੱਪਰੋਂ ਇੱਦਾਂ ਪੈਸੇ ਵਾਰੇ ਜਾ ਰਹੇ ਨੇ। ਤੇਰੀ ਕੀ ਔਕਾਤ ਆ ਬੰਦਿਆ, ਤੂੰ ਭਗਵਾਨ ਨੂੰ ਨਚਾ ਰਿਹਾ ਆਪਣੇ ਸਾਹਮਣੇ? ਹੋਇਆ ਜਨਮ ਹੈ ਭਗਵਾਨ ਦਾ, ਤੂੰ ਪਹਿਲਾਂ ਹੀ ਰਾਧਾ ਕ੍ਰਿਸ਼ਨ ਇਸ ਤਰ੍ਹਾਂ ਨਚਾਉਣ, ਜਦ ਕਿ ਇਹ ਬੰਦ ਹੀ ਚੀਜ਼ਾਂ ਕਰਦੀਆਂ ਤੇ ਬੰਦ ਹੀ ਰਹਿਣਗੀਆਂ। ਸੋ ਸਾਈਬਰ ਸੈੱਲ ਦੇ ਵਿੱਚ ਦੇਖੋ ਕੀ ਗੱਲ, ਜਿੱਥੋਂ ਧੁਰ ਤੱਕ ਜਾਵਾਂਗੇ ਜੀ, ਪਰਚਾ ਕਰਾਵਾਂਗੇ, ਕਰਾਉਣ ਦੀ ਕੋਸ਼ਿਸ਼ ਕਰਾਂਗੇ ਤੇ ਪਰਚਾ ਹੋਣਾ ਵੀ ਹੈ ਇਸ ਗੱਲ ਤੇ, ਕਿਉਂਕਿ ਭਗਵਾਨ ਦੀ ਬੇਅਦਬੀ ਹੋਈ ਆ। ਕਾਫੀ ਸਿੰਗਰ ਨੇ ਜਿਹੜੇ ਸਾਡੇ ਪੇਜ ਜਾਗਰੂਕ ਸੁਧਾਰ ਮੰਡਲ ਦੇ ਪੇਜ ਤੇ ਜਾ ਕੇ ਦੇਖੋ, ਕਿੰਨੇ ਸਿੰਗਰਾਂ ਨੇ, ਕਿੰਨੇ ਝਾਂਕੀਆਂ ਵਾਲਿਆਂ ਨੇ ਮਾਫੀਆਂ ਮੰਗੀਆਂ, ਜਿਨ੍ਹਾਂ ਨੂੰ ਅਸੀਂ ਫੜ ਕੇ ਐਕਸ਼ਨ ਲੈਂਦੇ ਹਾਂ। ਤੇ ਬਾਕੀ।
ਇਹ ਸੀਗੇ ਜੀ ਬੰਟੀ ਬਾਬਾ ਜੀ, ਜਿਹੜੇ ਲੁਧਿਆਣੇ ਦੇ ਫੇਮਸ ਨੇ, ਪੁੱਛਾਂ ਵਗੈਰਾ ਕੱਢਦੇ ਨੇ। ਤੁਹਾਨੂੰ ਹੋਰ ਦੱਸਦਾਂ ਜੀ, ਪਿਛਲੇ ਵਾਰੀ ਮੈਂ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਕਿ ਇੱਕ ਕੁੱਤੇ ਨੂੰ ਭਗਵਾਨ ਦਾ ਸਰੂਪ ਬਣਾ ਕੇ ਜਨਮ ਅਸ਼ਟਮੀ ਤੇ ਪੇਸ਼ ਕੀਤਾ ਗਿਆ ਸੀ। ਸੋ ਉਹ ਬੜਾ ਜ਼ੋਰ ਪਾਇਆ ਸੀ ਜੀ ਉਸ ਚੀਜ਼ ਤੇ, ਮੈਨੂੰ ਬਹੁਤ ਇਤਰਾਜ਼ ਸੀ ਮਹਿਲਾ ਵਿੰਗ ਦੀ ਪੰਜਾਬ ਪ੍ਰਧਾਨ ਹੋਣ ਨਾਤੇ। ਸੋ ਮੈਨੂੰ ਨਹੀਂ ਪਸੰਦ ਸੀ। ਉਹਨਾਂ ਨੇ ਬਿਆਨਬਾਜ਼ੀ ਕੀਤੀ ਸ਼ਿਵ ਸੈਨਾ ਦੇ ਇੱਕ ਨਤੀਸ਼ ਸਿੰਗਲਾ ਜੀ ਨੇ, ਜਿਨ੍ਹਾਂ ਨੇ ਆਫ ਕੈਮਰਾ ਫਾਜ਼ਿਲਕਾ ਦੇ ਵਿੱਚ ਜਾ ਕੇ ਉਹਨਾਂ ਨੂੰ ਮਾਫੀ ਦਿੱਤੀ ਔਰ ਕੋਈ ਉਹਨਾਂ ਦਾ ਮਾਫੀਨਾਮਾ ਨਹੀਂ ਆਇਆ। ਕੋਈ ਸ਼੍ਰੀ ਹਿੰਦੂ ਤਖਤ ਪਟਿਆਲਾ, ਕਾਲੀ ਮਾਤਾ ਮੰਦਿਰ ਪਟਿਆਲਾ 'ਚ ਨਹੀਂ ਪਹੁੰਚੇ ਉਹ ਮਾਫੀ ਲੈਣ ਦੇ ਲਈ। ਚਲੋ ਇੱਦਾਂ ਵੀ ਜੇ ਮਾਫੀ ਹੁੰਦੀ, ਸਾਰੇ ਸਾਰੇ ਮੰਡਲ ਆਉਂਦੇ ਉੱਥੇ, ਉਹਨਾਂ ਸਾਹਮਣੇ ਵੀ ਮਾਫੀ ਹੁੰਦੀ ਤੇ ਆਪਾਂ ਉਹ ਗੱਲ ਨਾਲ ਐਗਰੀ ਸੀਗੇ। ਪਰ ਉਹਨਾਂ ਨੇ ਪਤਾ ਨਹੀਂ ਅੰਦਰ ਕੀ ਕੀਤਾ, ਕੀ ਨਹੀਂ ਕੀਤਾ। ਹੁਣ ਤੁਸੀਂ ਸਮਝ ਸਕਦੇ ਹੋ ਕਿ ਕਿਉਂ ਮਾਫੀ ਦਿੱਤੀ ਗਈ, ਅਸੀਂ ਕਹਿਣਾ ਨਹੀਂ ਚਾਹਾਂਗੇ ਇਹ ਚੀਜ਼। ਸੋ ਜੀ, ਪੰਜਾਬ ਪ੍ਰਧਾਨ ਹੋਣ ਦੇ ਨਾਤੇ ਮੈਂ ਕਾਫੀ ਰੌਲਾ ਪਾਇਆ ਔਰ ਪੱਲਵੀ ਜਿਹੜੀ ਕਿ ਜ਼ਿਲ੍ਹੇ ਦੀ ਪ੍ਰਧਾਨ ਅਸੀਂ ਲਾਈ ਹੋਈ ਹੈਗੀ ਉੱਥੋਂ ਦੀ ਹਿੰਦੂ ਤਖਤ ਦੀ, ਕਾਲੀ ਮਾਤਾ ਪਟਿਆਲਾ ਮੰਦਿਰ ਤੋਂ, ਅਖਿਲ ਭਾਰਤ ਜਾਗਰੂਕ ਸੁਧਾਰ ਮੰਡਲ ਦੀ। ਸੋ ਉਹਨੇ ਵੀ ਬੜਾ ਰੌਲਾ ਪਾਇਆ। ਸੋ ਉਹ ਵੀ ਕੁੜੀ ਬੜੀ ਕੰਮ ਕਰਨ ਵਾਲੀ ਆ। ਹੁਣ ਸਾਰੇ ਹੀ ਪ੍ਰਧਾਨ ਸਾਹਿਬਾਨ 25 ਤਰੀਕ ਨੂੰ ਜਾ ਰਹੇ ਆ ਐਸਐਸਪੀ ਦੇ ਦਫ਼ਤਰ ਪੇਸ਼ ਹੋਣ ਦੇ ਲਈ ਕਿ ਸਾਨੂੰ ਵੀ ਇਸ ਚੀਜ਼ ਨਾਲ ਇਤਰਾਜ਼ ਆ ਕਿ ਅਸੀਂ ਇਹ ਚੀਜ਼ਾਂ ਨਹੀਂ ਬਰਦਾਸ਼ਤ ਕਰਾਂਗੇ। ਸਾਡੇ ਭਗਵਾਨ ਨੂੰ ਕੁੱਤੇ ਦੇ ਰੂਪ ਦੇ ਵਿੱਚ ਪੇਸ਼ ਕੀਤਾ ਗਿਆ। ਤੇ ਇਹ ਜੀ ਜਿੱਥੋਂ ਤੱਕ ਹੋ ਸਕਿਆ ਜਾਵਾਂਗੇ। ਔਨਲਾਈਨ ਵੀ ਅਸੀਂ ਕੰਪਲੇਂਟ ਪਾ ਚੁੱਕੇ ਆ। ਜਿਹੜੀ ਸ਼ਿਵ ਸੈਨਾ ਨੇ ਪਾਈ, ਸਾਨੂੰ ਉਸ ਗੱਲ ਨਾਲ ਕੋਈ ਲੈਣ ਦੇਣ ਨਹੀਂ ਉਸਦਾ। ਅਸੀਂ ਆਪਣੇ ਵੱਲੋਂ ਜਿਹੜੀ ਕਾਰਵਾਈ ਹੋਈ, ਸੋ ਕਾਰਵਾਈ ਜ਼ਰੂਰ ਕਰਾਂਗੇ। ਔਰ 25 ਤਰੀਕ ਨੂੰ ਜਿਹੜਾ ਅਸੀਂ ਜਾਵਾਂਗੇ, ਅਗਲਾ ਬਲੌਗ ਤੁਹਾਨੂੰ ਉਹਦੇ ਵਿੱਚ ਦਿਖਾਵਾਂਗੇ ਕਿ ਕੀ ਬਣਿਆ ਔਰ ਕਿੰਨੇ ਪ੍ਰਧਾਨ ਸਾਹਿਬਾਨ ਜਾ ਰਹੇ ਨੇ। ਸੋ ਤੁਸੀਂ ਬਣੇ ਰਹੋ ਮੇਰੇ ਬਲੌਗ ਦੇ ਨਾਲ। ਤੇ ਜਿਹੜਾ ਆਪਾਂ ਵੀਡੀਓ ਪਾਈ ਸੀਗੀ, ਉਹ ਵੀ ਤੁਹਾਨੂੰ ਨਾਲ ਹੀ ਪਾ ਦੂੰਗੀ ਇਹਦੇ ਮੈਂ, ਜਿਹੜੀ ਕਿ ਉੱਥੇ ਪਾਈ ਸੀਗੀ ਸੈਣੀ ਜੀ ਨੂੰ ਤੇ ਉਹਨਾਂ ਦੇ OSD ਨੂੰ। ਹਿੰਦੂ ਧਰਮ ਦੇ ਲਈ ਕੰਮ ਕਰਦੇ ਹਾਂ ਜੀ, ਜਦ ਤੱਕ ਜਿੰਦ ਹੈ ਜਾਨ ਹੈ ਜ਼ਰੂਰ ਲੜਾਂਗੇ, ਆਪਣੇ ਧਰਮ ਦੇ ਲਈ ਕੰਮ ਕਰਾਂਗੇ ਤੇ ਸਾਨੂੰ ਇਹ ਚੀਜ਼ਾਂ ਨਹੀਂ ਮਨਜ਼ੂਰ ਨੇ। ਮੈਂ ਉਹਦੇ ਵਿੱਚ ਇਹ ਵੀ ਕਿਹਾ ਸੀ ਕਿ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਇਸ ਤੇ ਐਕਸ਼ਨ ਜ਼ਰੂਰ ਲਵਾਂਗੀ। ਮੈਂ ਆਪਣੇ ਪ੍ਰਧਾਨਾਂ ਨਾਲ ਗੱਲ ਕੀਤੀ ਕਿ ਪ੍ਰਧਾਨ ਜੀ, ਮੈਨੂੰ ਨਹੀਂ ਮਨਜ਼ੂਰ ਹੈ ਇਹ ਚੀਜ਼, ਕਿਉਂਕਿ ਸਾਡੇ ਭਗਵਾਨ ਦੀ ਬੇਅਦਬੀ ਹੋਈ ਹੈ, ਸਾਡੇ ਭਗਵਾਨ ਨੂੰ ਕਿਉਂ ਕੁੱਤੇ ਦੇ ਰੂਪ 'ਚ ਪੇਸ਼ ਕੀਤਾ ਗਿਆ। ਉਹ ਪੈਸੇ ਵਾਲੀ ਪਾਰਟੀ ਸੀਗੀ, ਕਾਫੀ ਪੈਸੇ ਉਹਨਾਂ ਨੇ ਅੱਗੇ ਰੱਖੀ ਮੰਗ, ਪਰ ਮੈਨੂੰ ਨਹੀਂ ਹੁਣ ਪਤਾ ਇਹ ਕੀ ਚੀਜ਼ ਆ। ਇਹ ਤਾਂ ਹੁਣ ਜਦੋਂ ਸਾਡਾ ਸਾਰਾ ਹੀ ਅਖਿਲ ਭਾਰਤੀ ਜਾਗਰੂਕ ਸੁਧਾਰ ਮੰਡਲ ਉੱਥੇ ਪਹੁੰਚੂਗਾ ਤਾਂ ਜਾ ਕੇ ਗੱਲ ਪਤਾ ਲੱਗੂਗੀ। ਆਪਣੇ ਵੱਲੋਂ ਅਸੀਂ ਕਾਰਵਾਈ ਕਰਾਵਾਂਗੇ ਤੇ ਪਰਚਾ ਜ਼ਰੂਰ ਅਸੀਂ ਕਰਵਾਵਾਂਗੇ, ਜਿੱਥੋਂ ਤੱਕ ਹੋ ਸਕਿਆ ਅਸੀਂ ਜਾਵਾਂਗੇ। ਜੈ ਸ਼੍ਰੀ ਰਾਮ ਜੀ।
जय श्री राम जी, हर हर महादेव। मैं नीलम रानी, अखिल भारतीय जागरूक सुधार मंडल पंजाब प्रधान महिला विंग, काली माता पटियाला मंदिर से, श्री हिंदू तख्त से मैं एक मुद्दे को लेके आई हूँ। ये मुद्दा ये है कि एक जड़ से जुड़ो द्वारा संस्था है, जो कि महिलाओं द्वारा रामलीला करवाई जा रही है। सारे ही किरदार हैं जो महिलाएं अदा कर रही हैं, जिसका कि हम विरोध करते हैं। आप सभी को पता है कि श्री हनुमान जी बाल रूप से ही ब्रह्मचर्य थे और श्री परशुराम जी और श्री वाल्मीकि जी ये सदा ही पवित्र पात्र रहे हैं। हम नहीं चाहते कि इनके द्वारा ये महिलाओं द्वारा रोल किए जाएं। अनेकों ही संगठनों द्वारा इनको समझाने की कोशिश की, ऊपर से इनका यही जवाब होता है, दम है तो रोक के दिखाओ। ऊपर से ये प्रचार कर रही हैं कि जो बीजेपी की सरकार है हरियाणा में हमारी। अरुण सूद जो चंडीगढ़ में भाजपा के प्रधान रह चुके हैं, के साले संजीव सूद उनके पार्टनर हैं। कल जो कॉन्फ्रेंस हुई थी उसके साथ अरुण सूद जी के साथ नज़र आए। साफ होता है कि भाजपा सरकार और उनके मुख्यमंत्री श्री नायब सैनी जी इस कार्यक्रम को करवाना चाहते हैं। बीजेपी सरकार को हम खुद हिंदुओं की पार्टी मानते थे, लेकिन इसके मुख्यमंत्री नायब सैनी जी खुद उसके चीफ गेस्ट हैं। हम बीजेपी को हिंदुओं की पार्टी मानते थे, लेकिन बीजेपी के मुख्यमंत्री खुद ही उनके नायब सिंह सैनी उनके चीफ गेस्ट हैं। वहाँ के सभी राज्यों को जितने भी मिनिस्टर हैं, प्रधान हैं, सभी उनके साथ मिले हुए हैं। धर्म के नाम का प्रचार करके इस तरह धर्म का मजाक बनाया जा रहा है। अगर महिलाएं इसी तरह हमारे श्री हनुमान जी का रोल अदा करेंगी, हमारे धर्म की बेअदबी करेंगी, हमारे जो भगवान की बेअदबी करेंगी, तो हम बीजेपी का पूरी तरह से बाइकाट करते हैं। और पंजाब में बीजेपी का पूर्ण जोर से विरोध किया जा रहा है। जो पिछली सरकारें थी, इस तरह किसी भी सरकार के आने पर इस हमारे धर्म की बेअदबी नहीं हुई थी, जो कि बीजेपी के आने से हमारे धर्म की बेअदबी हो रही है। अगर बीजेपी पंजाब में आई तो भाजपा ऐसा भी कुछ कर सकती है जो कि हरियाणा के अंदर हो रहा है। कि जितने भी बड़े लीडर हैं उनकी शह पर ये सभी चीज़ें हो रही हैं, जो कि हमारे धर्म का मजाक उड़ाया जा रहा है। वाले समय में बीजेपी ऐसा करवाती रहेगी तो हिंदू धर्म ये इसको बर्दाश्त नहीं कर पाएगा। निवेदन है हमारे प्रधानमंत्री श्री नरेंद्र मोदी जी से और गृह मंत्री श्री अमित शाह जी से, इस मुद्दे पर ध्यान दिया जाए कि बीजेपी के अध्यक्ष और मंत्री सनातन पवित्र ग्रंथ को किस प्रकार तोड़ मरोड़ कर पेश किया जा रहा है। सो जय श्री राम जी, हर हर महादेव।